ਮੁੰਡਾ ਫਾਈਟਰ ਹੈ ਪੂਰਾ। ਨਿਕਲ ਗਈ ਓਏ, ਬਹੁਤ ਔਖੀ ਨਿਕਲੀ ਯਾਰ ਗੱਡੀ। ਯਾਰ ਉਹ ਪੱਤੇ ਨਾਲ ਟੱਚ ਕਰਨੀ ਉੱਤੇ ਓਏ। ਬੱਲੇ ਤੇਰੇ। ਸਵੇਰ ਦਾ 6:30 ਵਜੇ ਦਾ ਟਾਈਮ ਹੈ ਤੇ 6:30 ਵਜੇ ਜਿਹੜਾ ਪੂਰਾ ਦਿਨ ਹੁੰਦਾ ਤੇ ਅੱਜ ਹਨੇਰਾ ਹੋ ਗਿਆ ਬੱਦਲ ਕਰਕੇ। ਬੱਦਲ ਬਹੁਤ ਸੰਘਣੇ ਤੇ ਮੀਂਹ ਦੀ ਸੰਭਾਵਨਾ ਜਿਹੜੀ ਬਹੁਤ ਜ਼ਿਆਦਾ, ਕਿਉਂਕਿ ਮੀਂਹ ਜਿਹੜਾ ਬਹੁਤ ਟਾਈਮ ਬਾਅਦ ਪੈਣ ਲੱਗਾ। ਗਰਮੀ ਬਹੁਤ ਪੈ ਰਹੀ ਸੀ ਤੇ ਜਿਹੜਾ ਮਹੀਨਾ ਡੇਢ ਮਹੀਨਾ ਇਦਾਂ ਹੀ ਕੱਢਤਾ ਬਰਸਾਤ ਦਾ, ਤੇ ਅੱਜ ਮੈਨੂੰ ਲੱਗਦਾ ਕਸਰ ਪੂਰੀ ਕੱਢੇਗਾ। ਅੱਜ ਮੈਨੂੰ ਲੱਗਦਾ ਕਸਰ ਪੂਰੀ ਨਿਕਲੇਗੀ, ਕਿਉਂਕਿ ਬੱਦਲ ਜਿਹੜਾ ਬਹੁਤ ਸੰਘਣਾ ਹੋਇਆ ਸਵੇਰ ਦਾ। ਮੀਂਹ ਪਊਗਾ ਜ਼ੋਰ ਦਾ, ਜ਼ਿਆਦਾ ਪੈ ਗਿਆ ਤਾਂ ਜਾ ਉੱਡ ਗਿਆ। ਵੈਦਰ ਚੈੱਕ ਕਰੋ ਯਾਰ, ਕਿੱਡਾ ਵਧੀਆ ਹੋਇਆ, ਬੱਦਲ ਕਾਲੇ ਹੋ ਗਏ। ਲਓ ਜੀ, ਮੀਂਹ ਹੋ ਗਿਆ ਸਟਾਰਟ ਫੁੱਲ ਜ਼ੋਰਾਂ ਤੇ। ਤੇ ਬਾਰਿਸ਼ ਦੀ ਸਪੀਡ ਦੇਖੋ, ਵਾਈਪਰ ਆ ਜਿਹੜੇ ਫੁੱਲ ਸਪੀਡ ਨਾਲ ਛੱਡੇ ਆ, ਫਿਰ ਵੀ ਜਿਹੜਾ ਕੰਮ ਨਹੀਂ ਕਰ ਰਹੇ। ਅੱਗੇ ਲੱਭਦਾ ਬਹੁਤ ਘੱਟ ਪਿਆ। ਤੇ ਇਦਾਂ ਦਾ ਮੀਂਹ ਚਾਹੀਦਾ ਵੀ ਸੀ ਯਾਰ, ਕਿਉਂਕਿ ਟਾਈਮ ਬਹੁਤ ਹੋ ਗਿਆ ਮੀਂਹ ਪਏ ਨੂੰ ਤੇ ਗਰਮੀ ਨਾਲ ਬੁਰਾ ਹਾਲ ਹੀ ਸਾਰਿਆਂ ਦਾ। ਤੇ ਅੱਜ ਕਹਿੰਦੇ ਆ ਸੌਣ ਮਹੀਨਾ ਜਿਹੜਾ ਸ਼ਿਵਜੀ ਮਹਾਰਾਜ ਦਾ ਮਹੀਨਾ ਜਿਹੜਾ, ਉਹਦਾ ਵੀ ਪਹਿਲਾ ਦਿਨ ਹੈ ਤੇ ਪਹਿਲੇ ਦਿਨ 'ਚ ਹੀ ਜਿਹੜਾ ਅੱਜ ਸ਼ੁਰੂਆਤ ਹੋ ਗਈ ਹੈ, welcome ਹੋ ਗਿਆ ਸੌਣ ਮਹੀਨੇ ਦਾ ਮੀਂਹ ਦੇ ਨਾਲ। ਉਹ ਅੱਗੇ ਤਾਂ ਯਾਰ, ਅੱਗੇ ਤਾਂ ਲੱਭਦਾ ਨਹੀਂ ਪਿਆ ਕੁਛ। ਤੇ ਆਪਣੀਆਂ ਰਾਹ 'ਚ ਖੱਡਾਂ ਪੈਂਦੀਆਂ ਦੋ ਤਿੰਨ, ਉਹ ਚੜ੍ਹ ਜਾਂਦੀਆਂ ਤੇ ਖੱਡਾਂ ਚੜ੍ਹ ਗਈਆਂ ਤਾਂ ਫਿਰ ਜਾਣ ਦਾ ਔਖਾ ਹੋ ਜਾਏਗਾ, ਕਿਉਂਕਿ ਜੋ ਉੱਤੇ ਜਿਹੜਾ ਵਣ ਹੈ, ਉੱਤੇ ਜੰਗਲ ਹੈ, ਉੱਥੇ ਜੇ ਜ਼ਿਆਦਾ ਮੀਂਹ ਪੈ ਜਾਏ ਤਾਂ ਫਿਰ ਖੱਡਾਂ ਦੇ ਜਿਹੜਾ ਆਪਣੀਆਂ ਖੱਡਾਂ ਹੈਗੀਆਂ, ਉੱਥੇ ਪਾਣੀ ਬਹੁਤ ਜ਼ਿਆਦਾ ਹੁੰਦਾ, ਜਿਹਦੇ ਕਰਕੇ ਹੋ ਜਾਂਦੀ ਹੈ ਪ੍ਰੋਬਲਮ ਜਾਣ ਆਉਣ 'ਚ, ਜਦੋਂ ਤੱਕ ਪਾਣੀ ਦਾ ਲੈਵਲ ਡਾਊਨ ਨਹੀਂ ਹੁੰਦਾ। ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ, ਮੀਂਹ ਬਹੁਤ ਤੇਜ਼ ਹੋ ਗਿਆ। ਤੂੰ ਮੀਂਹ 'ਚ ਨਹਾਈ ਜਾਂਦਾ ਓਏ? ਹੈਂ? ਮੰਦਿਰ ਹੁਣ ਕਿੱਦਾਂ ਜਾਣਾ ਉੱਥੇ? ਹੈਂ? ਮੀਂਹ ਦੱਸਿਆ ਦੋ, ਹੈਂ? ਬੰਦੇ ਕਰਾਹਾ ਪਾ ਰਹੇ ਟਰੈਕਟਰ ਪਿੱਛੇ, ਕਿਉਂਕਿ ਨਾਲ ਹੀ ਜਿਹੜੀ ਹੈ ਪਿੱਛੇ ਦੀ ਖੱਡ ਜਾਂਦੀ ਹੈ ਤੇ ਮੀਂਹ ਕਰਕੇ ਹੜ੍ਹ ਆਉਣ ਦੀ ਸੰਭਾਵਨਾ ਪੂਰੀ ਹੈ। ਤੇ ਕਰਾਹਾ ਪਾ ਕੇ ਜਿਹੜਾ ਕਰਾਹਾ ਰਸਤੇ ਆਪਣੇ ਦੇ ਪਿੱਛੇ ਇੱਧਰ ਰੱਖ ਦਾਂਗੇ ਅਸੀਂ, ਤੇ ਰੱਖਣ ਨਾਲ ਜਿਹੜਾ ਪਾਣੀ ਆ ਉਹ ਸਾਈਡ ਨੂੰ ਮੁੜ ਜਾਊਗਾ ਕਰਾਹੇ ਨਾਲ ਲੱਗ ਕੇ, ਅੰਦਰ ਨਹੀਂ ਆਏਗਾ ਪਾਣੀ। ਮੁੜ ਕੇ ਆ ਗਿਆ ਮੈਂ ਫਾਰਮ ਤੋਂ, ਪਰ ਮੀਂਹ ਜਿਹੜਾ ਉਨੀ ਸਪੀਡ ਨਾਲ ਹੀ ਹੈ, 1% ਵੀ ਜਿਹੜਾ ਸਪੀਡ 'ਚ ਫਰਕ ਨਹੀਂ ਪਿਆ ਮੀਂਹ ਦੀ। ਤੇ ਖੱਡਾਂ ਚੜ੍ਹ ਗਈਆਂ ਹੁਣ। ਹੁਣ ਯਾਰ ਅੱਗੇ ਜਾ ਕੇ ਕਿਤੇ ਔਖਾ ਹੋ ਜਾਣਾ ਫਿਰ ਗੱਡੀ ਟਪਾਣੀ। ਪਾਣੀ ਤਾਂ ਆ ਗਿਆ, ਬਟ ਥੋੜਾ ਹਜੇ ਜ਼ਿਆਦਾ ਨਹੀਂ ਹੈ, ਗੱਡੀ ਨਿਕਲ ਜੂਗੀ, ਨਿਕਲ ਜਾਣੀ ਹੈ ਗੱਡੀ। ਪੰਗਾ ਲੈ ਹੀ ਲਈਏ ਮੈਂ ਕਹਿੰਦਾ, ਕਿਉਂਕਿ ਜੇ ਰੁਕ ਗਏ ਤਾਂ ਫਿਰ ਜ਼ਿਆਦਾ ਹੜ੍ਹ ਆ ਜਾਊਗਾ। ਇੱਧਰ ਪਾਣੀ ਦੇਖੋ ਕਿੰਨਾ ਯਾਰ, ਇੱਧਰ ਥੋੜਾ ਹੀ ਗੱਡੀ ਕੱਢ ਦਈਏ ਟਾਈਮ ਨਾਲ ਹੀ।
ਓ ਯੈਸ, ਨਿਕਲ ਗਈ ਓਏ, ਬਹੁਤ ਔਖੀ ਨਿਕਲੀ ਯਾਰ ਗੱਡੀ। ਇੱਕ ਵਾਰ ਤਾਂ ਸਲਿੱਪ ਮਾਰ ਗਈ ਵਿੱਚ। ਤੇ ਚੱਕਰ ਪਤਾ ਕੀ ਹੈ, ਗੱਡੀ ਹੈਗੀ ਆਪਣੀ ਛੋਟੀ ਆਲਟੋ ਗੱਡੀ ਹੈ ਤੇ ਵੇਟ ਵੀ ਇਹਦਾ ਓਨਾ ਕੁ ਹੈ, ਜਲਦੀ ਪੈਰ ਚੱਕ ਲੈਂਦੀ ਆਪਣੇ, ਤਾਂ ਕਰਕੇ ਥੋੜ੍ਹਾ ਡਰ ਜਿਹਾ ਲੱਗਦਾ ਸੀ। ਮੈਂ ਕਿਹਾ ਪਾਣੀ 'ਚ ਕਿਤੇ ਉਹੀ ਨਾ ਕੰਮ ਖਰਾਬ ਹੋਏ। ਉੱਧਰ ਦੇਖ ਲਓ ਯਾਰ, ਰਸਤੇ 'ਚ ਕਿੰਨਾ ਪਾਣੀ ਆ ਗਿਆ। ਘਰੇ ਪਹੁੰਚ ਗਏ ਸੇਫ ਐਂਡ ਸਾਊਂਡ, ਬਟ ਪਾਣੀ ਦੀ ਜਿਹੜੀ ਗੂੰਜ ਦੇਖੋ ਕਿੰਨੀ ਆਵਾਜ਼ ਹੈ ਯਾਰ, ਪਾਣੀ ਕਿੰਨਾ। ਇਹ ਆਹ ਪਤਾ ਨਹੀਂ ਕਿੱਦਾਂ ਉਖੜ ਗਿਆ ਯਾਰ, ਰਾਹ 'ਚ ਮੈਂ ਕਿਹਾ ਪਾਣੀ ਵੱਜਾ ਹੜ੍ਹ ਦਾ, ਉਹਦੇ ਕਰਕੇ ਉਖੜ ਗਿਆ। ਚੈੱਕ ਕਰੋ ਗਾਇਸ, ਪਾਣੀ ਚੈੱਕ ਕਰੋ, ਚੈੱਕ ਕਰੋ ਮੀਂਹ ਕਿੰਨਾ। ਉਹ ਸਾਹਮਣੇ ਪਹਾੜਾਂ 'ਚ ਦੇਖੋ ਨਜ਼ਾਰਾ, ਮੀਂਹ ਕਿੰਨਾ ਲੱਗਿਆ ਯਾਰ। ਬੱਚਿਆਂ ਨੂੰ ਛੱਡਣ ਜਾ ਰਹੇ ਹਾਂ ਸਕੂਲ ਤੇ ਖੱਡ ਚੜ੍ਹ ਗਈ ਹੈ ਪੂਰੀ ਤੇ ਬੱਸਾਂ ਦੀ ਉੱਧਰ ਦੀ ਉੱਧਰ ਖੜੀਆਂ, ਇੱਧਰ ਦੀ ਇੱਧਰ ਖੜੀਆਂ। ਬੱਸਾਂ ਵੀ ਰੁਕ ਗਈਆਂ, ਗੱਡੀਆਂ ਵੀ ਰੁਕ ਗਈਆਂ, ਔਖਾ ਹੋ ਗਿਆ ਕਿਉਂਕਿ ਹੜ੍ਹ ਬਹੁਤ ਜ਼ਿਆਦਾ ਇਸ ਵੇਲੇ। ਪਾਣੀ ਦੇਖ ਲਓ ਇੱਧਰ, ਪਾਣੀ ਦੀ ਗੂੰਜ ਕਿੰਨੀ ਪੈ ਰਹੀ ਹੈ, ਚੈੱਕ ਕਰੋ। ਲਓ ਵੀ, ਸ਼ਾਮ ਦਾ ਟਾਈਮ ਹੈ, ਸਟੇਡੀਅਮ ਆਏ ਆ। ਪਿੱਛੇ ਬੰਦਾ ਆ ਗਿਆ ਸਾਡੇ, ਡਾਕਟਰ, ਬੜੇ ਟਾਈਮ ਬਾਅਦ ਕੈਮਰੇ ਮੂਹਰੇ ਆਇਆ। ਡਾਕਟਰ, ਕਿੱਦਾਂ ਫਿਰ?
ਹੋਰ ਭਾਜੀ, ਕੀ ਹਾਲ ਚਾਲ?
ਵਧੀਆ। ਡਾਕਟਰ, ਸ਼ਾਮ ਦੇ ਮੈਂ ਕਿਹਾ 7:30 ਹੋ ਗਏ ਹੈਂ।
ਹੋ ਗਏ ਭਾਜੀ, ਹੋ ਗਏ।
ਗਰਮੀ ਹਜੇ ਵੀ ਦੇਖ ਲੈ ਕਿੰਨੀ ਹੈ। ਕਿਉਂ? ਜਿੰਨੇ ਮੋਟਰਸਾਈਕਲ ਲੱਗੇ ਬਾਹਰ, ਜਨਤਾ ਇੰਨੀ ਖੇਲਦੀ ਪਈ ਨਹੀਂ। ਅੱਧੇ ਉਹ ਤਾਸ਼ ਖੇਲਣ ਬੈਠੇ ਪਿੱਛੇ।
ਭਾਜੀ, ਤਾਸ਼, ਫੋਨ, ਪਬਜੀ।
ਇਹੀ ਚੱਲਦਾ ਇੱਥੇ।
ਕ੍ਰਿਕਟ।
ਗੌਰਮੈਂਟ ਨੇ ਫੈਸਿਲਿਟੀ ਦਿੱਤੀ ਤਾਂ ਹੈ ਪਿੰਡ ਨੂੰ, ਪਰ ਗੱਲ ਬਣੀ ਨਹੀਂ, ਲੋਕੀ ਲੈਂਦੇ ਨਹੀਂ ਫਾਇਦਾ, ਹਨਾ। ਅਸੀਂ ਆਪ ਨਹੀਂ ਲੈਂਦੇ, ਕਿਸੇ ਨੂੰ ਕਹਿਣਾ।
ਤੁਸੀਂ ਬਣਾਉਣਾ ਜੀ, ਦੇਖੋ, ਸੀਨੀਅਰ ਬੰਦੇ ਤੁਸੀਂ ਹੋ।
ਇੱਦਾਂ ਹੋ ਗਿਆ, ਲੰਮਲੇਟ ਹੀ ਹੋ ਗਿਆ ਕੰਮ ਯਾਰ, ਹੈਂ।
ਤੁਸੀਂ ਬਣਾਓਗੇ, ਆਪਾਂ ਤਾਂ ਮਗਰ ਮਗਰ ਤੁਰ ਪੈਣਾ ਭਾਜੀ।
ਕਿਤੇ ਜਾ ਨਹੀਂ ਹੋਇਆ ਯਾਰ, ਬੜਾ ਟਾਈਮ। ਲੋ ਜੀ, ਸਟੇਡੀਅਮ ਤੋਂ ਇੱਧਰ ਨੂੰ ਆ ਗਏ ਆ, ਜਾਮਣਾਂ ਖਾਣ ਦਾ ਮੂਡ ਕੀਤਾ ਸੀ ਤੇ ਵੀਰੇ ਹੁਣੀ ਚਾੜ੍ਹੇ ਆ ਉੱਤੇ ਜਾਮਣ ਦੇ ਦਰਖਤ ਤੇ। ਭਾਜੀ ਹੁਣੀ ਬਹੁਤ ਐਕਸਪਰਟ ਹੈ ਇਹ ਜਾਮਣਾਂ ਤੋੜਨ 'ਚ, ਬਹੁਤ ਐਕਸਪੀਰੀਅੰਸ ਹੈ ਇਹਨਾਂ ਨੂੰ। ਲਿਫਾਫਾ ਜਿਹੜਾ ਫੜਾਇਆ ਉਹ ਭਰ ਕੇ ਲਿਆਉਣਾ, ਠੀਕ ਹੈ, ਖਾਲੀ ਨਹੀਂ ਆਉਣਾ ਚਾਹੀਦਾ।
ਜਾਮਣ ਤੇ ਬਹੁਤ ਲੱਗੇ ਆ, ਪਰ ਲੋਕਾਂ ਨੇ ਛੱਡੀਆਂ ਨਹੀਂ। ਹਾਂ, ਜਾਮਣ ਹੈਗੀ ਵੀ ਭਾਜੀ ਹੁਣਾਂ ਦੀ ਜਿਹੜੇ ਉੱਤੇ ਚੜ੍ਹੇ ਆ। ਜਿਨ੍ਹਾਂ ਦੀ ਹੈਗੀ ਉਹਨਾਂ ਨੂੰ ਖਾਣ ਨੂੰ ਨਹੀਂ ਮਿਲਦੀਆਂ। ਐਡਾ ਲਫਾਫਾ ਉੱਤੇ ਭੇਜਿਆ ਸੀ ਤਾਂ ਇੰਨੀਆਂ ਕੁ ਜਾਮਣ ਆਈਆਂ ਸਾਰੀਆਂ। ਮੁਕਾ ਦਿੱਤੀਆਂ ਲੋਕਾਂ ਨੇ ਯਾਰ। ਭਾਈ ਗੱਲ ਬਣੀ ਜਾਮਣਾਂ ਦੀ, ਗੱਲ ਕੀ?
ਜਾਮਣਾਂ ਹੁਣ ਭੈਣ ਤੇਰਾ ਮੈਂ ਤਾਂ ਕੋਈ ਮੁੰਡੀਆਂ ਪਰ ਘੁੰਮਾਂ।
ਵੀਡੀਓ ਬਣ ਰਹੀ, ਗਾਲਾਂ ਕੱਢੀ ਜਾਂਦਾ ਯਾਰ, ਚੰਗਾ ਬੰਦਾ। YouTube 'ਚ ਪਾਣੀ, ਲੋਕਾਂ ਨੇ ਦੇਖਣੀ, ਕੀ ਲੋਕੀ ਸਿੱਖਣਗੇ ਤੇਰੇ ਤੋਂ, ਦੱਸ ਮੈਨੂੰ।
ਸਿੱਖਣਗੇ ਗਾਲਾਂ ਕੱਢਣੀਆਂ, ਹੋਰ ਕੀ।
ਥੱਲੇ ਆ ਜਾ ਹੁਣ। ਲੋ ਜੀ, ਭਾਜੀ ਹੁਣੇ ਮੰਦਰ ਆ ਗਏ ਆ। ਸਾਉਣ ਮਹੀਨਾ ਚੱਲ ਰਿਹਾ, ਰਾਤ ਦੀ ਮੰਦਰ ਝਾੜੂ ਪੋਚਾ ਕਰਨ, ਸੇਵਾ ਕਰਨ। ਕਿਉਂ ਭਾਜੀ? ਇੱਧਰ ਪੀਂਘਾਂ ਪੈ ਗਈਆਂ ਸਾਉਣ ਦੇ ਮਹੀਨੇ, ਦੇਖੋ। ਪੀਂਘ ਝੂਟ ਕੇ ਹੈਗੀ ਹੁਣ ਇੱਕ ਵਾਰੀ। ਓਏ ਹੋਏ। ਗੇਰੋ ਪੱਤੇ ਨਾ ਟੱਚ ਕਰਨੀ ਉੱਤੇ ਓਏ। ਬੱਲੇ ਤੇਰੇ। ਹਜੇ ਨਹੀਂ ਗਈ, ਇੰਨੀ ਕੁ ਤਾਂ ਮੈਂ ਵੀ ਲੈ ਗਿਆ ਸੀ। ਬਿਆਬਾਨ ਜੰਗਲ।
ਬਿਆਬਾਨ ਜੰਗਲ। ਟੋਚਨ ਕੇ ਸਾਥ ਸਾਰਾ।
ਅੱਜ ਦੂਜਾ ਦਿਨ ਹੈ, ਸਵੇਰੇ 10 ਵਜੇ ਆ ਤੇ ਭਾਜੀ ਨੇ ਲਾਇਆ ਇੱਧਰ ਟੋਚਨ ਪਾਉਣ ਨੂੰ। ਟੈਂਕਰ ਚਾੜ੍ਹਨਾ ਸੀ ਉੱਤੇ।
ਦੋਨੇ 55।
ਦੋਨੇ ਝੋਟੇ ਜੋੜ ਲਏ ਆ। ਇਹ ਚਾੜ੍ਹਨਾ ਦੇਖੋ ਕਿੱਥੇ ਆ। ਚੱਕੋ। ਯਾਰ ਵੀਡੀਓ 'ਚ ਨਹੀਂ ਲੱਗਦੀ ਵੀ ਇੰਨੀ ਚੜ੍ਹਾਈ ਹੈ। ਹੈਂ? ਤਾਂ ਖੜੀ ਚੜ੍ਹਾਈ ਹੈ। ਚਾੜ੍ਹ ਦੇਣਗੇ।
ਹੋਰ।
ਸਹੀ ਗੱਲ ਹੈ। ਜੇ 855 ਨਾ ਚਾੜ੍ਹੇ, ਫਿਰ ਨਾ ਚੜ੍ਹੇ ਕਿਸੇ ਕੋਲੋਂ। ਬਾਈ ਇੱਕ ਪੰਗਾ ਹੋ ਗਿਆ, ਮੇਰੇ ਕੋਲ ਫੱਟੀ ਨਹੀਂ ਲਿਆ ਹੋਈ ਟਰੈਕਟਰ ਦੀ, ਹੈ ਨਾ।
ਕੋਈ ਨਹੀਂ, ਸਾਰ ਲਵਾਂਗੇ।
ਫਿਰ ਲੱਕੜੀ ਦੇ ਦਈਏ ਵੀ। ਆਹ ਦੇਖਿਆ ਜੁਗਾੜੀ, ਇਹਨੂੰ ਕਹਿੰਦੇ ਪੰਜਾਬੀ ਜੁਗਾੜੀ ਹੁੰਦੇ ਆ। ਆ ਚੱਕ। ਲਵਾ ਦਈਏ ਜ਼ੋਰ ਫਿਰ।
ਚੱਲ।
ਚੌਥਾ ਲੋ। ਚਲੋ ਫਿਰ। ਚਲੀਏ ਮਿੱਤਰਾ ਫਿਰ।
ਲੋ ਜੀ, ਮਿਸ਼ਨ ਹੋ ਗਿਆ ਸਕਸੈਸਫੁਲ।
ਇਹ ਟੈਂਕਰ ਇੱਥੇ ਲਾ ਦੇ।
ਚਲੋ ਫਿਰ ਟੈਂਕਰ ਖੋਲੋ। ਟਰੈਕਟਰ ਤਾਂ ਚਾੜਤਾ। ਟੈਂਕਰ ਛੱਡ ਆਏ ਉੱਤੇ ਚੜ੍ਹਾਈ ਤੇ। ਉਹ ਬੜੀ ਖੜੀ ਚੜ੍ਹਾਈ ਸੀ ਉਹ ਭਰਾ, ਹੈਂ, ਉੱਤੇ ਜਾ ਕੇ ਤੇ ਸਿੱਧੀ ਖੜੀ ਸੀ। ਪਰ ਚਾੜ੍ਹਦਾ ਹੀ ਠੋਕ ਕੇ ਦੋਨੇ 55 ਝੋਟੇ ਮੰਨਦੇ ਕਿਤੇ। ਕਿਉਂ?
ਇੱਕ ਮਿੰਟ ਨਹੀਂ ਰੁਕਿਆ।
ਸਹੀ ਗੱਲ ਹੈ, ਖੋਰੂ ਵੀ ਨਹੀਂ ਕੱਢਿਆ ਇਹਨਾਂ ਨੇ।
ਇੱਕ ਸੈਕਿੰਡ ਵੀ ਨਹੀਂ।
ਡਾਕਟਰਾਂ ਨੇ ਖੋਰੂ ਵੀ ਨਹੀਂ ਮਾਰਿਆ। ਉੱਤੇ ਜਾ ਕੇ ਮੈਨੂੰ ਲੱਗਿਆ, ਮੈਂ ਕਿਹਾ ਹੋ ਜਾਣਾ ਕੰਮ, ਇੱਥੇ ਫਸ ਜਾਣੇ ਹੈਂ।
ਹਾਂ, 55 ਨੇ ਤੂੰ ਮੁੱਕਰ ਸਕਦਾ, 55 ਨਹੀਂ ਮੁੱਕਰ ਸਕਦੇ।
ਮੁੜ ਕੇ ਨਹਾ ਕੇ ਨਾ ਮੰਦਰ ਮੱਥਾ ਟੇਕ ਲਈਏ ਯਾਰ। ਹੂੰ, ਚੰਗਾ ਬਾਈ, ਚਲੀਏ ਫਿਰ। ਰਾਹ ਪਾ ਲਿਆ ਅਸੀਂ, ਟੈਂਕਰ ਤੁਹਾਡਾ ਕੱਢਤਾ। Thank you ਤੁਸੀਂ ਕੀਤੀ ਨਹੀਂ ਸਾਡੀ।
Thank you ਭਾਜੀ।
ਚੱਲ ਠੀਕ ਹੈ, ਚੰਗਾ, ਚਲੀਏ ਜੀ, ਬਾਏ ਜੀ।